ਆਵੇ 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 ਆਵੇ, ਵੇਖੋ ਵੇਖੋ ਵੇਖੋ, ਕਿਉਂ? ਓਏ ਤੇਰੀ, ਓਏ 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 ਤੇਰੀ, ਬਾਬਾ ਜੀ, ਇਹਦਾ ਇਹਦਾ ਗਿਆ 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 ਗਿਆ, ਓਏ ਤੇਰੀ ਓਏ।
ਸਾਲਿਆ ਮੂਹਰੇ ਹਜੇ ਵੀ ਸਿਰ ਮਾਰੀ ਜਾਂਦਾ। ਰੋਕ ਰੋਕ ਰੋਕ। ਤੂੰ ਸਾਲਿਆ ਝੂਠ।
ਆਵੇ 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 ਆਵੇ, ਵੇਖੋ ਵੇਖੋ ਵੇਖੋ, ਕਿਉਂ? ਓਏ ਤੇਰੀ, ਓਏ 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 ਤੇਰੀ, ਬਾਬਾ ਜੀ, ਇਹਦਾ ਇਹਦਾ ਗਿਆ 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 ਗਿਆ, ਓਏ ਤੇਰੀ ਓਏ।
ਨਸ਼ਾ ਕੀਤਾ ਹੋਇਆ ਮੈਂ ਕਹਿੰਦਾ ਇਹਨੇ ਕੋਈ। ਮੈਂ ਤਾਂ ਹੀ ਕਹਿੰਦਾ ਰੋਕ ਤਾਂ ਲਈਏ ਆਪਾਂ ਗੱਡੀ ਮੂਹਰੇ ਲਾ ਕੇ ਨਾ ਮੂਹਰੇ ਚੜਾ ਦੇ, ਉੱਤੇ ਨਾ ਚੜਾ ਦੇ।
ਬਾਬਾ ਜੀ, ਇਹਨੂੰ ਰੋਕ ਗਏ ਕਿਵੇਂ? ਇਹਦਾ ਉੱਤੇ ਨਾ ਮੁੱਧੀ ਮਾਰਦੇ। ਓਏ ਹੋਏ ਹੋਏ ਹੋਏ।
ਮਿੱਤਰੋ, ਆ ਆ ਹਾਲ ਵੇਖੋ ਇੱਧਰ ਲੋਕਾਂ ਦਾ। ਇਹਦੇ ਨੇੜੇ ਕਰ, ਇਹ ਮਰੂਗਾ ਤੇ ਮਾਰੂਗਾ ਇਹਨੂੰ ਨਾ ਮਾੜਾ ਜਿਹਾ ਰੋਕ ਕੇ ਇਹਦੇ ਕੰਨਾਂ, ਜਾਂ ਤਾਂ ਇਹਨੇ ਨਸ਼ਾ ਜਾਂ ਤਾਂ ਇਹਨੇ ਨਸ਼ਾ ਕੀਤਾ ਵਾ ਕੋਈ, ਜਾਂ ਇਹ ਸੋ ਗਿਆ ਹੋਇਆ।
ਬਾਬਾ ਜੀ, ਇਹਦਾ ਜਮ ਰੋਕ ਗਏ?
ਆਹ ਵੇਖੋ ਮਿੱਤਰੋ, ਇਹ ਤਿੰਨ ਚਾਰ ਵਾਰ ਗੱਡੀ ਨਾ ਪਲਟ ਪਲਟਦੀ ਪਲਟਦੀ ਬਚੀ ਇਹ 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 ਉਹ ਵਾਹਿਗੁਰੂ।
ਜਮਾਂ ਹੀ ਪਲਟ- ਇਹ ਇਹਦਾ ਗਾਂਹ ਵਾਲਾ ਮਾਰੂ ਉਹ ਤੇਰੀ।
ਉਹ ਵਾਹਿਗੁਰੂ। ਨਹੀਂ, ਮੈਂ ਕਹਿੰਦਾ ਨਾ, ਓਏ ਰੋਕ ਰੋਕ ਰੋਕ। ਗੱਡੀ ਰੋਕ, ਬਾਹਰ ਆ।
ਸਾਈਡ ਤੇ ਪਹਿਲਾਂ ਸਾਈਡ ਤੇ ਲਵਾ ਲਓ, ਪਿੱਛੋਂ ਲਿਆ ਕੇ ਨਾ ਮਾਰੇ।
ਆ ਇੱਕ ਮਿੰਟ ਲਿਆਈ ਕੈਮਰਾ ਲੈ ਮੇਰੇ। ਬੰਦ ਕਰ ਲੈ ਗੱਡੀ, ਬੰਦ ਕਰ ਲੈ। ਬੰਦ। ਆਵੇ ਦਾਰੂ ਪੀਤੀ ਹੋਈ ਨਾ, ਦਾਰੂ ਪੀਤੀ ਆਵੇ ਕਿਹਦੇ ਅੱਖਾਂ ਹਾਲ ਵੇਖ ਇਹਦਾ। ਤੈਨੂੰ ਪਤਾ ਤੂੰ ਕਿੰਨੇ ਬੰਦੇ ਮਾਰਨਾ ਸੀ ਪਿੱਛੇ ਹੈ?
ਕੁਛ ਨਹੀਂ।
ਤੂੰ ਮੈਂ ਤੇਰੇ ਪਟਾਕਾ ਮਾਰਨਾ, ਤੂੰ ਗੱਡੀ ਪਲਟਾ ਦੇਣੀ ਪਿੱਛੇ ਚਾਰ ਬੰਦਿਆਂ ਦੇ। ਤੂੰ ਸਾਲਿਆ ਮੂਹਰੇ ਹਜੇ ਵੀ ਸਿਰ ਮਾਰੀ ਜਾਂਦਾ। ਕੀ ਖਾਦਾ? ਦਾਰੂ ਪੀਤੀ ਹੋਈ? ਤੇਰੇ ਮੂੰਹ ਦਾ ਸਮੈਲ ਆਇਆ। ਬਾਹਰ ਆ ਜਾ, ਆ ਜਾ।
ਗੱਡੀ
ਆ ਵੇਖ ਲਓ, ਇਹਨੇ ਆਪ ਵੀ ਮਰਨਾ, ਲੋਕਾਂ ਨੂੰ ਦਾਰੂ ਨਸ਼ੇ ਨਾਲ ਐ ਟੈਡ ਐ, ਤੁੰਨ ਹੈ ਪੂਰਾ। ਆ ਗੱਡੀ ਸਾਰੇ ਰਸਤੇ ਘੁਮਾਉਂਦਾ ਲਿਆਇਆ ਪਿੱਛੇ।
ਗੱਡੀ ਤੇਰੀ ਘੁੰਮਦੀ ਆ ਰਹੀ ਪਿੱਛੋਂ, ਦੋ ਕਿਲੋਮੀਟਰ ਤੋਂ ਆ ਰਹੇ ਪਿੱਛੇ ਦਾ।
ਆ ਜਾ ਥੱਲੇ ਉਤਰੇ, ਆ ਜਾ। ਹਾਲ ਵੇਖੀ, ਦਾਰੂ ਨਾਲ ਰੱਜਿਆ ਹੋਇਆ ਮੂੰਹ ਤੋਂ। ਆ ਜਾ, ਆ ਜਾ।
ਨਹੀਂ ਬਾਬੂ।
ਉਤਰੇ ਆ, ਆ ਜਾ, ਆ ਜਾ। ਤੈਨੂੰ ਪਤਾ ਕਿੰਨੇ ਬੰਦੇ ਮਾਰਨੇ ਆ? ਇਧਰ ਮਾੜੇ ਮੂੰਹ ਵਿਖਾ ਆਪਦਾ, ਅੱਖਾਂ ਦੇ।
ਨਹੀਂ ਬਾਬੂ ਜੀ।
ਹੈਂ?
ड्राइवर किसने बनाया भाई?
दारू पीते नहीं।
तेरे को ड्राइवर किसने बनाया? तो बंदे को मारेगा?
नहीं बाबू जी,
ਤੈਨੂੰ ਪਿੱਛੇ ਕਿੰਨੇ ਬੰਦੇ ਵੇਖਦੇ ਆ, ਤੂੰ ਦੋ ਵਾਰੀ ਤੇਰੀ ਗੱਡੀ ਪਲਟਦੀ ਬਚੀ।
दारू नहीं पीते।
किसने किसका मेरे को?
ਆ ਜਾ, ਮੂੰਹ ਦਾ ਦਾਰੂ ਸਮੈਲ ਆ ਰਹੀ ਨਾ। ਤੂੰ ਸਾਲਿਆ ਝੂਠ ਬੋਲੀ ਜਾਂਦਾ ਜੇ ਵੀ।
बहुत को तुमने बहन का लोड़ा, तुमने ड्राइवर को बदनाम करा।
ਤੇਰੀ ਦੋ ਵਾਰੀ ਗੱਡੀ ਆਇਆ ਪਲਟਦੀ ਬਚੀ ਹੈ।
नहीं बची, तूने दस मेरी कट मारा कम से कम।
ਆ ਵੇਖ ਲੈ, ਆ ਗੱਡੀਆਂ ਵਾਲੇ ਸਾਰੇ ਬੰਦੇ ਆ ਰਹੇ, ਸਾਰੀਆਂ ਗੱਡੀਆਂ ਨਾਲ ਗੱਡੀ ਵੱਜਦੀ ਬਚੀ।
ਹਾਂ, ਮੈਂ ਗੱਡੀ ਵਾਲੇ।
हाँ तो बाबू नहीं, दारू दारू नहीं दारू।
ਆਇਆ।
साइड में लगाओ गाड़ी को।
भाई, वो लगा दे, साइड पे लगा दे।
फोन करो उसके मालिक को, फोन करो। ये
ਵੇਖ ਲੈ, ਰੱਜਿਆ ਪਿਆ
मारेगा बंदे को मारेगा।
गाड़ी लगा दे साइड पे।
बंदे को मारेगा।
ਤੂੰ ਹੋਰ ਆ ਬੰਦੇ ਬਾਈ ਤੂੰ
ਇਹ ਭਾਈ ਬਹੁਤ ਬਹੁਤ ਗਲਤ ਗੱਡੀ ਚਲਾ ਰਿਹਾ ਤੂੰ ਜਿਉਂਦਾ ਬਚ ਗਿਆ।
ਥਾਣੇ ਥਾਣੇ ਦਿਓ ਜਾਂ ਪੁਲਿਸ ਗੱਡੀਆਂ ਨਾਲ। ਉਹ ਵੇਖ ਲੈ ਤੇ ਤੇਰੇ ਕਰਕੇ ਲਾਡੀ।
ਆ ਤੇਰੇ ਕਰਕੇ।
ਕਿਵੇਂ ਗੱਡੀ ਕਿਵੇਂ ਘੁਮਾਉਂਦਾ ਸੀ ਇਹ?
नहीं।
ਮੇਰੀ ਬਾਤ
ਓਏ, ਤੂੰ ਤਾਂ ਮਰਨਾ ਜੇ ਕਿਸੇ ਗੱਡੀ ਦੇ ਮੂੰਹ ਮਾਰ ਦਿੰਦਾ ਇਹ।
ਕਿਸੇ ਹੋਰ ਬੰਦੇ ਨੂੰ ਮਾਰਦਾ, ਗਰੀਬ ਆਦਮੀ ਨੂੰ।
ਤੇਰਾ ਮਾਲਕ, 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 ਮਾਲਕ ਕੌਣ ਓਏ? ਮਾਲਕ ਕੌਣ?
ਨੰਬਰ ਦੇ, ਗੱਲ।
ਮਾਲਕ ਦੇ ਗੱਡੀ ਦਾ।
ਫੋਨ ਤੇ ਗੱਲ ਕਰਾ ਜਿਹਦੀ ਗੱਡੀ ਚਲਾਉਂਦਾ। ਗੱਲ ਕਰਾ, ਫੋਨ ਤੇ ਗੱਲ ਕਰਾ ਹੈ।
ਬਾਤ ਕਰਾ ਦੇ।
दारू पीते ही नहीं है।
ਆ ਦੇਖ, ਮੂੰਹ ਦਾ ਸਮੈਲ ਆਈ, ਸਮੈਲ ਆਈ ਮਾੜੀ ਸਮੈਲ।
ਆ ਦਾਰੂ ਦਾ
ਮਾੜੇ ਸੌ ਨੰਬਰ ਤੇ ਫੋਨ ਕਰੋ ਯਾਰ, ਇਹਨੇ ਮਾਰਨਾ ਕੋਈ ਉਹ ਗੱਡੀ ਦਾ ਨੰਬਰ ਦਿਖਾ।
ਇਹ ਇਹ ਮਾ- ਇਹ ਆਪ ਤਾਂ ਇਹਨੇ ਮਾਰਨਾ, ਗੱਡੀ ਦਾ ਨੰਬਰ। ਬਾਬਾ ਜੀ, ਹੋਰ ਨਹੀਂ ਗੱਲ, ਇਹ ਆਪ ਤਾਂ ਮਰਨਾ, ਗੱਡੀ ਤੇ ਮੁੱਧੀ ਮਾਰਤੀ ਕਿਸੇ ਤੇ, ਪਰਿਵਾਰ ਹੀ ਲੈ ਜੂ ਕਿਸੇ ਦਾ ਇਹ।
ਆਪ ਤਾਂ ਮਰੇ, ਕੋਈ ਗੱਲ ਨਹੀਂ, ਹੋਰ ਗਰੀਬ ਨੂੰ ਮਾਰੂ।
ਉਹ ਪਰਿਵਾਰ ਮਾਰ ਦੂ ਕਿਸੇ ਦਾ, ਗੱਡੀ ਤੇ ਮੁੱਧੀ ਮਾਰਤੀ ਜੇ ਇਹਨੇ।
ਇਹ ਬਾਈ ਹੁਣੀ ਗੱਡੀਆਂ ਖੜਾ ਕੇ ਆ, ਵੇਖ ਲਓ, ਟਰੱਕ ਲਾ ਕੇ ਇਹਨੂੰ ਨਾ ਗੱਡੀ ਲਾ ਕੇ ਮੂਹਰੇ ਘੇਰਿਆ, ਗੱਡੀ ਲਾ ਕੇ ਘੇਰਿਆ, ਦੋ ਤਿੰਨ ਰੀ ਦੀ ਗੱਡੀ ਐ ਪਲਟਦੀ ਬਚੀ।
ਉਹ ਵੀਡੀਓ ਆ ਇਹਦੀਆਂ।
ਬਾਕੀ ਸੰਗਤ ਜੀ, ਇਹਦੀ ਗੱਡੀ ਇੱਥੋਂ ਤੋਰ ਕੇ ਮੂਰੇ ਜਿਹੜਾ ਤਿੰਨ ਕਿਲੋਮੀਟਰ ਦਾ ਪੁਲਿਸ ਦਾ ਨਾਕਾ ਸੀ, ਐਸਐਚਓ ਨੂੰ ਮਿਲ ਕੇ ਬਨੂੜ ਲਾਗੇ ਨਾਕੇ ਤੇ ਉਹਨੂੰ ਸਾਰੀ ਗੱਲਬਾਤ ਦੱਸ ਕੇ ਇਹਨੂੰ ਗੱਡੀ 'ਚੋਂ ਉਤਾਰਿਆ ਗਿਆ ਤੇ ਹੁਣ ਇਹਦੇ ਮਾਲਕ ਨੂੰ ਜੋ ਫੋਨ ਲਾਇਆ ਜਾਊਗਾ ਤੇ ਉਹਨੂੰ ਇੱਥੇ ਬੁਲਾਇਆ ਜਾਊਗਾ। ਤੇ ਪਰ ਗੱਲ ਇਹ ਹੈ ਵੀ ਜਿਹੜੇ ਇਹੋ ਜਿਹੇ ਨਸ਼ੇੜੀ ਬੰਦਿਆਂ ਨੂੰ ਤੁਸੀਂ ਐਡੀਆਂ ਗੱਡੀਆਂ ਦੇ ਕੇ ਭੇਜ ਤਾਂ ਦਿੰਦੇ ਹੋ, ਤੁਸੀਂ ਕਿਉਂ ਯਾਰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਹੋ? ਤੁਹਾਨੂੰ ਪਤਾ ਕਿੰਨੀਆਂ ਜਾਨਾਂ ਜਾਣੀਆਂ ਸੀ ਅੱਜ ਜੇ ਗੱਡੀ ਪਲਟਾ ਦਿੰਦਾ? ਤੇ ਪਲਟਾਉਣੀ ਵੀ ਨੇ ਇਸ ਹਿਸਾਬ ਨਾਲ ਹੀ ਸੀ ਵੀ ਕੋਈ ਗੱਡੀ ਲਾਗੇ ਜਾ ਰਹੀ ਤੇ ਉਹਦੇ ਉੱਤੇ ਪਲਟਾਉਣੀ ਸੀ ਇਹਨੇ। ਉਹਦਾ ਚਲੋ ਮਹਾਰਾਜ ਨੇ ਕਿਰਪਾ ਕੀਤੀ ਵੀ ਇਹਨੂੰ ਬੜਾ ਔਖਾ ਘੇਰਿਆ ਗੱਡੀ ਮੂਹਰੇ ਲਾ ਕੇ, ਤਾਂ ਸਾਡੇ ਤੋਂ ਵੀ ਸੁੱਟਣ ਨੂੰ ਫਿਰਦਾ ਸੀ। ਸੋ ਇਹੋ ਜਿਹੇ ਬੰਦਿਆਂ ਨੂੰ ਗੱਡੀ ਨਾ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।